ਕਹਿੰਦੇ ਨੇ ਵੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਵੀ ਉਹਦੇ ਵਿੱਚ ਕੋਈ ਖੁਸ਼ੀ ਵਾਲਾ ਕੰਮ ਨਹੀਂ ਕਰਨਾ। ਵੀ ਕਿਉਂ ਨਹੀਂ ਕਰਨਾ? ਖਾਲਸੇ ਦਾ ਦੁਨੀਆ ਦੇ ਵਿੱਚ ਸਭ ਤੋਂ ਖੁਸ਼ੀ ਵਾਲਾ ਕੰਮ ਹੀ ਸ਼ਹੀਦੀ ਪਾਉਣਾ ਹੈਗਾ। ਚਾਅ ਚੜ੍ਹ ਜਾਂਦਾ ਖਾਲਸੇ ਨੂੰ ਸ਼ਹੀਦੀ ਦਾ ਨਾਂ ਸੁਣ ਕੇ। ਖਾਲਸੇ ਦੇ ਤੇ ਘੋੜਿਆਂ ਨੂੰ ਚਾਅ ਚੜ੍ਹ ਜਾਂਦਾ ਜੰਗ ਦਾ ਨਾਂ ਸੁਣ ਕੇ। ਤੁਸੀਂ ਦਸਮ ਪਾਤਸ਼ਾਹ ਦਾ ਦਸਮ ਗ੍ਰੰਥ ਸਾਹਿਬ ਪੜ੍ਹੋ, ਬਹੁਤ ਵਾਰ ਲਿਖਿਆ ਦਸਮ ਪਾਤਸ਼ਾਹ ਨੇ ਵੀ ਜੰਗ ਦਾ ਨਾਂ ਸੁਣ ਕੇ ਘੋੜੇ ਹਿਣਕਦੇ ਨੇ, ਘੋੜੇ ਖੁਸ਼ੀ ਮਨਾਉਂਦੇ ਨੇ, ਚਾਅ ਚੜ੍ਹ ਜਾਂਦਾ ਘੋੜਿਆਂ ਨੂੰ। ਨਾਲੇ ਗੁਰਬਾਣੀ ਕਹਿੰਦੀ ਹੈ ਵੀ ਕਬੀਰ ਸੰਤ ਮੋਏ ਕਿਆ ਰੋਈਏ, ਜੋ ਗ੍ਰਹਿ ਆਪਣੇ ਜਾਏ, ਜੋ ਆਪਣੇ ਗ੍ਰਹਿ ਜਾਏ। ਵੀ ਜੇ ਸੰਤ ਮਰ ਜਵੇ ਤੇ ਖੁਸ਼ੀ ਮਨਾਈ ਦੀ ਹੈ, ਰੋਈਦਾ ਹੁੰਦਾ? ਖੁਸ਼ੀ ਮਨਾਈ ਦੀ ਹੈ। ਵੀ ਉਹ ਇਹ ਜਨਮ ਮਰਨ ਦਾ ਜਿਹੜਾ ਦੁੱਖ ਲੱਗਿਆ ਸੀ, ਆਤਮਾ ਕਿੱਥੋਂ ਪਤਾ ਨਹੀਂ ਕਦੋਂ ਤੋਂ ਆਤਮਾ ਦੁਖੀ, ਦੁੱਖ ਸੁੱਖ ਖੁਸ਼ੀ ਗਮੀ ਸਹਿੰਦੀ, ਭੁੱਖ ਪਿਆਸ ਸਹਿੰਦੀ, ਇਹ ਆਤਮਾ ਦਾ ਛੁਟਕਾਰਾ ਹੋਇਆ। ਸੰਤ ਬਣ ਕੇ ਜਨਮ ਮਰਨ ਦਾ ਦੁੱਖ ਤੁਰ ਗਿਆ ਇਹਦਾ, ਉਹ ਖੁਸ਼ੀ ਖੁਸ਼ੀ ਆਪਣੇ ਸੱਚਖੰਡ ਚੱਲੀ ਹੈ। ਤੇ ਉਹ ਚੀਜ਼ ਦੀ ਖੁਸ਼ੀ ਮਨਾਈ ਦੀ ਹੈ, ਗਮੀ ਮਨਾਈ ਦੀ? ਜਿਹੜੇ ਸਾਹਿਬਜ਼ਾਦੇ ਸ਼ਹੀਦ ਹਾਸਾ ਹਾਸੇ ਸ਼ਹੀਦੀ ਪਾ ਗਏ, ਤੁਸੀਂ ਉਹਦਾ ਤੁਸੀਂ ਉਹਦਾ ਅਫਸੋਸ ਮਨਾਉਂਦੇ ਹੋ ਵੀ ਅਫਸੋਸ ਕਾਹਦਾ ਉਹਦਾ? ਜਦੋਂ ਦਸਮ ਪਾਤਸ਼ਾਹ ਨੂੰ ਪਤਾ ਲੱਗਿਆ ਵੀ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਦਸਮ ਪਾਤਸ਼ਾਹ ਨੇ ਖੁਸ਼ੀ ਮਨਾਈ, ਸ਼ੁਕਰ ਕੀਤਾ ਵੀ ਉਹ ਆਪਣਾ ਸਿੱਖੀ ਸਿਦਕ ਨਿਭਾ ਗਏ। ਇੱਕ ਪਾਸੇ ਤੁਸੀਂ ਪੜ੍ਹਦੇ ਹੋ ਵੀ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਦੂਏ ਪਾਸੇ ਤੁਸੀਂ ਅਫਸੋਸ ਮਨਾਉਂਦੇ ਹੋ। ਜਦੋਂ ਦਸਮ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਏ ਨੇ ਨਾ, ਦਸਮ ਪਾਤਸ਼ਾਹ ਨੇ ਕੀ ਲਿਖਿਆ? ਕਹਿੰਦੇ ਹੈ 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 ਸਭ ਜੱਗ ਪਇਓ, ਜੈ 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 ਸੁਰਲੋਕ। ਸੰਸਾਰ ਤੇ ਹੈ ਹੈ ਕਰਦਾ ਸੀਗਾ ਵੀ ਆ ਕੀ ਹੋ ਗਿਆ। ਕੱਚੀ ਸੀ ਨਾ ਮੱਤ, ਸੰਸਾਰ ਨੂੰ ਪਤਾ ਨਹੀਂ ਨਾ ਗੁਰਬਾਣੀ ਦੀ ਗੱਲ ਦਾ। ਪਰ ਜਿੱਥੇ ਸੁਰਲੋਕ ਸੀਗਾ, ਜਿੱਥੇ ਦੇਵਤੇ ਸੀਗੇ, ਜਿੱਥੇ ਸੱਚਖੰਡ 'ਚ ਬੈਠੇ ਹੋਏ ਸੀਗੇ, ਉਹਨਾਂ ਨੇ ਜੈ ਕੀਤੀ, ਜੈ ਜੈ ਕੀਤੀ ਵੀ ਧੰਨ ਹੈ ਬੰਦਾ ਵੀ ਇਹ ਆਪਣਾ ਜਨਮ ਮਰਨ ਕੱਟ ਕੇ ਆ ਗਿਆ। ਉੱਥੇ ਵਡਿਆਈ ਮਿਲਦੀ ਹੈ ਉਹਨਾਂ ਨੂੰ, ਉੱਥੇ ਫੁੱਲਾਂ ਦੇ ਹਾਰ ਸਿੱਟੇ ਜਾਂਦੇ ਨੇ ਉਹਨਾਂ ਤੇ।